ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾਦਾਲ ਪੰਜਵਾਂ ਤਖਤ ਦੇ ਹੈੱਡਕੁਆਰਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੁੱਲਾ ਸਿੰਘ ਜੀ ਤੇ ਗੁਰਦੁਆਰਾ ਮਾਲਾਖੜਾ ਸਾਹਿਬ ਪਾਛੇ ਛੇਵੀਂ ਸ਼ੋਣੀ ਬੁੱਢਾਦਾਲ ਸ੍ਰੀ ਅਮਰਸਰ ਸਾਹਿਬ ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜਿਹੜੇ ਰਾਧਾ ਸਵਾਮੀ ਉਸ ਆਪਣੇ ਸੰਪਰਦਾ ਦਾ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾ ਵਾਸਤੇ ਆਏ ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦ੍ਰਮ ਮਲ ਦਾ ਖਾੜਾ ਸਾਹਿਬ ਕੇ ਦਰਸ਼ਨ ਕੀਤੇ ਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਜਿਆਦਾ ਕਾ ਪੀਤਾ ਦੇ ਨਾਲ ਹੀਦੀ ਦੇ گاਵੀ ਉਹਨਾਂ ਨੇ ਜਿਹੜਾ ਸ਼ਕੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਵਸ ਧਾਰਮਿਕ ਉਹਨਾਂ ਨੇ 5-10 ਮਿੰਟ ਵਿਚਾਰ ਟਾਂਦਰੇ ਕੀਤੇ ਤੇ ਉਹਨਾਂ ਦੇ ਮਨ ਚ ਕਾਫੀ ਧੀਰ ਤੋਂ ਸੀ ਕਿ ਮਨਹੰਗ ਸਿੰਘਾ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ ਉੱਥੇ ਬੁੱਢਾਦਾਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਤੇ ਉਹ ਆਪਣੇ ਆਇਤ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਦੇ ਤੋਂ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ ਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ ਹਮੇਸ਼ਾ ਹਰਮੰਦਰ ਸਾਹਿਬ ਤੇ ਜਾ ਕੇ ਦਰਸ਼ਨ ਕਰਦੇ ਨੇ ਤੇ ਉਹਨੂੰ ਆਪਣੇ ਸਮਰਪਤੀ ਉਹ ਜਿਹੜੇ ਹੋ ਕੇ ਤੇ ਅੱਜ ਗੁਰੂ ਦੀਆਂ ਲਾੜਦੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਤੇ ਉਹ ਆਏ ਨੇ ਤੇ ਉਹਨਾਂ ਨੂੰ ਜਿਹੜਾ ਬੁੱਢਾ ਦਾਲਵਲ ਤੋਂ ਜਿਹੜਾ ਸਤਿਕਾਰ ਦਿੱਤਾ ਤੇ ਜੀ ਆਇਆਂ ਕਿਹਾ ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ ਹੈ ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਤੇ ਉਹ ਜੇ ਕੋਈ ਸਤਕਾਰ ਦੇ ਨਾਲ ਆਉਂਦਾ ਤੇ ਉਹਨੂੰ ਜਿਹੜਾ ਸਤਕਾਰ ਦੇਣਾ ਸਾਡਾ ਕਰਤਵ ਤੇ ਇਹਦੇ ਵਿੱਚ ਵਾਧਾ ਹੁੰਦਾ ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਸਾਂਝੀ ਵਾਲਤਾ ਦਾ ਉਪਦੇਸ਼ ਤੇ ਨਾਲੇ ਗੁਰੂ ਦੀਆਂ ਲਾੜ ਦੀਆਂ ਨਿਹੰਗ ਸਿੰਘ ਫੌਜਾਂ ਇਹ ਜਿਹੜਾ ਮਹਾਰਾਜ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਮੈਂ ਇੱਕ ਹਵਾ ਇਹੋ ਜੀ ਚਲਾਉਂਗਾ ਤੇ ਜਿਹਦੇ ਨਾਲ ਜਿਹੜਾ 96 ਕਰੋੜ ਖਾਲਸਾ ਜਿਹੜਾ ਹੋਣਾ ਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ ਰਾਜ ਕਰੇਗਾ ਖਾਲਸਾ ਬਾਕੀ ਰਹੇ ਨਾ ਕੋਈ ਹਵਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ 96 ਕਰੋੜ ਖਾਲਸਾ ਐਂ ਹੀ ਬਣਨਾ ਤੇ ਹਵਾ ਗੁਰੂ ਸਾਹਿਬ ਨੇ ਐ ਚਲਾਉਣੀ ਉਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚੱਲਦੇ ਨੇ ਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਤੇ ਸਾਰੇ ਗੁਰਸੇਖ ਸੰਗਤਾਂ ਨੂੰ ਮੈਂ ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਤੇ ਕਦੇ ਵੀ ਇਹੋ ਜੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ ਤੇ ਉਹ ਸਿਰਫ ਜੇ ਆਏ ਨੇ ਤੇ ਨਰੋਲ ਧਾਰਮਿਕ ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ ਤੇ ਹੀ ਗੱਲਬਾਤ ਕਰਕੇ ਗਏ ਨੇ ਕੋਈ ਵੀ ਉਹਨਾਂ ਨੇ ਹਲਤੂ ਫालतੂ ਜਿਹੜੀ ਗੱਲ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।